ਹਾਏ ਹਾਏ, ਆਹ ਕਿਹਦਾ ਫੋਨ ਆ ਗਿਆ? ਨੰਬਰ ਹੀ ਆ। ਹੈਲੋ, ਸਤਿ ਸ਼੍ਰੀ ਅਕਾਲ। ਅੱਛਾ ਅੱਛਾ, ਭੈਣ ਜੀ ਆ। ਲੈ ਦੱਸ, ਮੈਂ ਸੋਚਣ ਡਈ ਪਤਾ ਨਹੀਂ ਨੰਬਰ ਹੀ ਆਇਆ, ਪਤਾ ਨਹੀਂ ਕਿਹਦਾ ਫੋਨ ਵਾ। ਹਾਂ ਠੀਕ ਠਾਕ, ਤੁਸੀਂ ਆਪਣਾ ਸੁਣਾਓ। ਹਾਂਜੀ, ਅਮਨ ਦਾ ਅਮਨ ਦਾ ਫੋਨ ਨਾ ਡਿੱਗ ਗਿਆ ਉਹਦੇ ਹੱਥੋਂ। ਆਹੋ, ਤੇ ਚੱਲਣ ਡਿਆ ਰਾਤ ਦਾ। ਹਾਂਜੀ ਹਾਂਜੀ। ਲੈ ਇਹ ਕਿਹੜੀ ਗੱਲ ਆ, ਹੁਣੇ ਗੱਲ ਕਰਵਾ ਦਿੰਨੀ ਆ, ਤੁਹਾਡੀ ਧੀ ਆ ਹੁਣ। ਹਾਂਜੀ, ਇੱਕ ਮਿੰਟ ਹੋਲਡ ਕਰਿਓ। ਅਮਨ।
ਹਾਂਜੀ ਮੰਮੀ।
ਉਹ ਤਾਂ ਭੱਜ ਕੇ ਆ, ਤੇਰੀ ਮੰਮੀ ਦਾ ਫੋਨ ਆਇਆ ਈ ਓ। ਆ ਲਓ ਭੈਣ ਜੀ, ਕਰ ਲਓ ਗੱਲ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹੋਰ ਸੁਣਾਓ ਕੀ ਹਾਲ ਜੀ? ਹਾਂਜੀ, ਅਸੀਂ ਵੀ ਠੀਕ ਜੀ। ਹਾਂਜੀ ਹਾਂਜੀ। ਨਹੀਂ ਮੰਮੀ, ਇਹ ਚੀਜ਼ਾਂ ਦੀ ਕੀ ਲੋੜ ਸੀ? ਹਾਂਜੀ ਹਾਂਜੀ। ਨਹੀਂ, ਤੁਸੀਂ ਰਹਿਣ ਦਿੰਦੇ। ਨਹੀਂ, ਕੋਈ ਗੱਲ ਨਹੀਂ। ਹਾਂਜੀ ਮੰਮੀ। ਉਹ ਨਾ ਜਦੋਂ ਤੁਸੀਂ ਆਓਗੇ ਫਿਰ ਤੁਹਾਡੇ ਨਾਲ ਹੀ ਚੱਲ ਜਾਂਗੇ ਆਪਾਂ। ਹਾਂਜੀ। ਹਾਂ, ਤੁਸੀਂ ਆ ਜਿਓ ਫਿਰ। ਹਾਂਜੀ ਹਾਂਜੀ। ਠੀਕ ਜੀ। ਹਾਂਜੀ, ਚਲੋ ਠੀਕ ਆ, ਮੰਮੀ ਨਾਲ ਕਰ ਲਿਓ ਗੱਲ।
ਅਹ ਹਾਂਜੀ ਭੈਣ ਜੀ, ਉਹ ਫਿਰ ਨਿਆਣੀ ਆ ਨਾ। ਹਾਂ ਹਾਂ, ਤੁਹਾਨੂੰ ਪਤਾ ਹੀ ਆ ਫਿਰ, ਸੰਗਦੀ ਆ। ਹਾਂਜੀ ਹਾਂਜੀ। ਲੈ ਤੁਹਾਡੀ ਧੀ ਆ, ਤੁਸੀਂ ਚੀਜ਼ਾਂ ਲੈ ਕੇ ਦੇਣੀਆਂ, ਜਿੱਦਾਂ ਦੀਆਂ ਮਰਜ਼ੀ ਲੈ ਕੇ ਦਿਓ। ਹਾਂ ਹਾਂ ਹਾਂਜੀ ਹਾਂਜੀ। ਅਹ ਚੰਗਾ ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਨੀ ਤੇਰਾ ਬਹਿ ਜੇ ਬੇੜਾ ਤੇਰਾ ਹੈ, ਇਹੋ ਜਿਹੇ ਮੌਕੇ ਹੋਣੀਏ ਬਾਰ-ਬਾਰ ਨਹੀਂ ਮਿਲਦੇ ਹੁੰਦੇ। ਜੇ ਅਗਲੀ ਕਹਿਣ ਡਈ ਆ ਵੀ ਤੂੰ ਚੀਜ਼ਾਂ ਲੱਲਾ, ਤੇ ਤੂੰ ਕਹਿ ਕੋਈ ਨਹੀਂ ਮੰਮੀ ਜੀ ਆ ਜਾਂਗੇ, ਤੁਸੀਂ ਵੀ ਆ ਜਿਓ। ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੀਆਂ, ਏਦਾਂ ਕਹੀਦਾ ਹੁੰਦਾ ਵਾ? ਅਕਲ ਤੋਂ ਕੰਮ ਲੈ, ਅਕਲ ਤੋਂ।
ਤੇ ਮੰਮੀ ਹੋਰ ਮੈਂ ਕੀ ਕਹਿੰਦੀ ਅੱਗੋਂ ਫਿਰ?
ਅੱਗੋਂ ਕੀ ਕਹਿੰਦੀ? ਨੀ ਇਹ ਮੌਕਾ ਮਿਲਿਆ ਵਾ, ਖੰਝਾਈ ਨਾ। ਆਹੋ ਆਦਤਾਂ ਮੁੜ ਕੇ ਪਈਆਂ ਰਹਿਣੀਆਂ ਤੇਰੀ ਸੱਸ ਨੂੰ, ਮੁੜ ਕੇ ਕਹਿਣਾ ਇਹਨੇ ਕਿਹੜੀ ਲੈਣੀ ਆ ਚੀਜ਼, ਰਹਿਣ ਦੋ ਪਰੇ ਇਹਨੂੰ। ਹੁਣ ਲਵੇਂਗੀ ਨਾ ਵਧੀਆ ਤੋਂ ਵਧੀਆ ਚੀਜ਼ ਤੇ ਹੱਥ ਰੱਖੀ।
ਠੀਕ ਆ ਮੰਮੀ, ਐਵੇਂ ਬੋਲੀ ਜਾਂਦੀ ਆ।
ਨੀ ਮੇਰੀ ਗੱਲ ਸੁਣ, ਕਹਿੰਦੀ ਕੀ ਸੀਗੀ ਕੀ ਲੈ ਕੇ ਦੇਣਾ?
ਕਹਿਣਾ ਕੀ ਸੀ, ਉਹ ਕਹਿਣ ਡੇ ਸੀ ਵੀ ਡਾਇਮੰਡ ਰਿੰਗ ਬਣਾ ਲੈਨੇ ਆ, ਤੇ ਮੈਂ ਕਿਹਾ ਰਹਿਣ ਦੋ।
ਹਾਂ। ਅੱਛਾ, ਨੀ ਤੇਰਾ ਭਲਾ ਹੋ ਜੇ ਖੋਤੀਏ ਕੇ ਥਾਂ ਦੀਏ। ਨੀ ਉਹ ਡਾਇਮੰਡ ਰਿੰਗ ਕਹਿਣ ਡਈ ਸੀਗੀ ਤੇ ਤੂੰ ਕਹਿਣਾ ਸੀ ਮੰਮੀ ਜੀ ਕੋਈ ਨਹੀਂ, ਸਗੋਂ ਨਾਪਾ ਮੇਰਾ ਹੋ ਜਾਊਗਾ। ਸ਼ਦੈਣੇ, ਤੈਨੂੰ ਗੱਲ ਕਰਨ ਦੀ ਅਕਲ ਨੀ ਗੀ ਤੇ ਮੋਟੀ ਚੁੱਕੀ ਮੋਟੀ ਹੈ।
ਤੇ ਮੰਮੀ ਉਹ ਪਾਉਂਦਾ ਕੌਣ ਹੈ ਹੁਣ ਅੱਜ ਕੱਲ ਸੋਨਾ?
ਹੂੰ, ਕਿਉਂ ਨਹੀਂ ਪਾਉਂਦਾ?
ਆਰਟੀਫਿਸ਼ੀਅਲ ਵਾਧੂ ਚੱਲ ਗਏ ਆ, ਤਾਂ ਮੈਂ ਕਹਿਣ ਡਈ ਆ ਮੈਂ ਕੀ ਕਰਨਾ ਵਾ।
ਨੀ ਭਾਵੇਂ ਭਾਵੇਂ ਆਰਟੀਫਿਸ਼ਲ ਜਿੰਨੇ ਮਰਜ਼ੀ, ਪਰ ਇਹ ਜਾਇਦਾਦ ਵਾ ਸੋਨਾ, ਪਤਾ ਲੱਖ ਨੂੰ ਪਹੁੰਚ ਚੱਲਿਆ ਵਾ।
ਬਣਾ ਕੇ ਰੱਖਿਆ ਹੋਊ ਧੀਏ, ਤੇਰੇ ਕੰਮ ਆਊ ਕੱਲ ਨੂੰ। ਹੈ ਮੈਂ ਤੇ ਨਾ ਜਾ ਨਹੀਂ ਸਕਦੀ, ਜੇ ਕਿਤੇ ਮੈਂ ਜਾ ਸਕਦੀ ਹੁੰਦੀ ਨਾ ਤੇ ਮੈਂ ਤੈਨੂੰ ਦੱਸਣਾ ਸੀਗਾ ਵੀ ਕਿੱਦਾਂ ਸੋਨਾ ਬਣਾਈਦਾ ਵਾ। ਭਾਰੀਆਂ ਚੀਜ਼ਾਂ ਤੇ ਹੱਥ ਰੱਖੀ ਪਾਗਲੇ ਖੋਤੀਏ ਦਿਮਾਗ ਦੀਏ।
ਤੇ ਤੁਸੀਂ ਨਾਲ ਚੱਲ ਜਿਓ ਤੇ ਆਪ ਹੀ ਲੈ ਲਿਓ ਜੋ ਲੈਣਾ ਵਾ। ਆਹੋ
ਨਹੀਂ ਮੈਂ ਚੰਗੀ ਲੱਗਦੀ ਆ ਜਾਂਦੀ? ਕਹਿਣਾ ਮਾਂ ਭੁੜਕਦੀ ਆਈ ਆ ਨਾਲ, ਸੌ ਗੱਲਾਂ ਵੇਖਣੀਆਂ ਪੈਂਦੀਆਂ ਵਾ। ਠੀਕ ਆ ਨਾ?
ਠੀਕ ਆ, ਜੋ ਕਹੋਗੇ ਉਹ ਲੈ ਲੂੰਗੀ।
ਆਹੋ, ਨਿਆ ਨਿਆ ਨਾ ਕਰਦੀ ਫਿਰੀ ਉੱਥੇ। ਨਹੀਂ ਮੰਮੀ ਜੀ, ਬਹੁਤੀ ਚੰਗੀ ਬਣਨ ਦੀ ਲੋੜ ਨੀ ਗੀ।
ਤੇ ਮੰਮੀ ਮੈਂ ਆਹੀ ਚੀਜ਼ ਤੋਂ ਕਿਹਾ ਵੀ ਰਹਿਣ ਦੋ, ਬਾਕੀ ਤੇ ਮੈਂ ਭਾਰੀਆਂ ਭਾਰੀਆਂ ਲੈਣੀਆਂ, ਸੂਟ ਵੀ ਮੈਂ ਭਾਰੇ ਹੀ ਬਣਾਉਣੇ ਆ, ਬਾਕੀ ਸਮਾਨ ਵੀ ਮੇਕਅਪ ਦਾ ਵਧੀਆ ਤੋਂ ਵਧੀਆ ਬ੍ਰਾਂਡਡ ਹੀ ਲਊਂਗੀ।
ਆਹ ਸੋਨਾ ਵਧੀਆ ਬਣਾਵੀਂ, ਬਾਕੀ ਚੀਜ਼ਾਂ ਦੀ ਨੀ ਗੱਲ ਕੋਈ, ਸੋਨਾ ਚੰਗਾ ਲੱਲੀ।
ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਉਦਾਂ ਹੀ ਕਰ ਲਾਂਗੀ।
ਹਰ ਚੀਜ਼ ਸਮਝਾਉਣੀ ਪੈਂਦੀ ਆ ਖੋਤੀ ਜਈ।
ਹੋਰ ਦੱਸੋ? ਸੱਚ ਮੰਮੀ ਮੈਨੂੰ ਚੇਤਾ ਆ ਗਿਆ ਵਾ, ਮੈਂ ਵਾਲ ਵੀ ਸਮੂਥਨਿੰਗ ਕਰਾਉਣੇ ਆ।
ਵੇਖਾਂ ਹਾਂ, ਅੱਗ ਲੱਗੀ ਤੇਰੇ ਵਾਲਾਂ ਨੂੰ, ਚੰਗੇ ਭਲੇ ਤੇ ਤੇਰੇ ਵਾਲ ਅੱਡ ਅੱਡ ਲੰਮੇ, ਕਿੰਨੀ ਸੋਹਣੀ ਗੁੱਤ ਲੱਗਦੀ ਆ, ਤੇ ਕਿਉਂ ਪੱਛੀ ਲਵਾਉਣੀ ਆ ਹੁਣ?
ਮੰਮੀ ਮੈਂ ਉਦਣ ਵੀ ਤੁਹਾਨੂੰ ਕਿਹਾ ਸੀ ਮੈਂ ਕਰਾਉਣੇ ਆ, ਤੇ ਮੈਨੂੰ ਜਾ ਲੈਣ ਦਿਓ, ਅੱਜ ਸ਼ਾਮ ਨੂੰ ਭਾਬੀ ਨੂੰ ਲੈ ਕੇ ਮੈਂ ਚੱਲ ਜੂੰਗੀ।
ਵੇਖਾਂ ਹਾਂ, ਲੈ ਕੇ ਚਲ ਜੂੰਗੀ ਭਾਬੀ ਨੂੰ। ਨੀ ਪੈਸੇ ਨਹੀਂ ਚਾਹੀਦੇ? ਪਤਾ ਕਿੰਨੇ ਨੋਟ ਲੱਗਦੇ ਆ ਉੱਥੇ? ਤੇਰੇ ਪਿਓ ਨੇ ਮੰਨਣਾ ਵਾ? ਤੈਨੂੰ ਪਤਾ ਤਾਂ ਹੈਗਾ ਉਹਦਾ, ਅੱਗੇ ਖਰਚੇ ਥੋੜੇ ਹੋਣ ਡਏ ਆ।
ਹਾਏ ਮੰਮੀ, ਕੁੜੀਆਂ ਸਾਰੀਆਂ ਵਿਆਹ ਤੇ ਕਰਾਉਂਦੀਆਂ ਵਾ, ਤੇ ਕਰਾ ਦੋਗੇ ਤੇ ਕੀ ਹੋ ਚੱਲਾ ਤੁਸੀਂ? ਮੇਰੀ ਕੋਈ ਰੀਝ ਨਹੀਂ ਫਿਰ ਪੂਰੀ ਕਰਨੀ।
ਨੀ ਕੋਈ ਗੱਲ ਨਹੀਂ, ਕਰ ਦਨੇ ਤੇਰੀ ਰੀਝ ਪੂਰੀ। ਤੇ ਕਿਹਨੂੰ ਨਾਲ ਖੜਨਾ ਈ ਓ?
ਉਹਨੂੰ ਲੈ ਜਾਊਂਗੀ ਭਾਬੀ ਨੂੰ, ਨਵ ਨੂੰ ਲੈ ਜਾਊਂਗੀ।
ਤੇ ਭਾਵੇਂ ਜਾ ਕੇ ਆਪਣੇ ਵਾਲ ਖਿਲਾਰ ਕੇ ਬਹਿ ਜੇ ਨਾ ਉੱਥੇ, ਤੇ ਫੇਰ
ਤੇ ਮੰਮੀ ਪੈਸੇ ਹੀ ਉਹਨੇ ਕਦੇ ਹਾਂ ਵੀ ਮੇਰੇ ਪੂਰੇ ਹੋ ਜਾਣ ਮੇਰੇ ਵਾਲਾਂ ਤੇ ਹੀ।
ਚੱਲ ਪਤਾ ਕਰ ਲੈ ਫੋਨ ਫਾਨ ਕਰਕੇ ਫਿਰ। ਕੋਈ ਗੱਲ ਨਹੀਂ, ਮੈਂ ਮਨਾਉਣੀ ਆ ਤੇਰੇ ਪਿਓ ਨੂੰ। ਨਹੀਂ ਇੱਕ ਸਕੀਮ ਦਵਾਂ ਤੈਨੂੰ?
ਕਿਹੜੀ ਸਕੀਮ ਹੁਣ ਮੰਮੀ ਦੇਣੀ ਆ?
ਨਹੀਂ ਜੇ ਵਿਆਹ ਤੋਂ ਬਾਅਦ ਕਰਾ ਲਏ ਤੇ ਅਗਲੇ ਪੈਸੇ ਲਾਉਣਗੇ, ਨਾਲੇ ਵਧੀਆ ਜਾ ਥਾਂ ਜਾਵੀਂ ਕਿਤੇ, ਉੱਥੋਂ ਕਰਾਈ।
ਮੰਮੀ ਇੰਨੇ ਵੀ ਨੀ ਲੀਚੜ ਪੂਣਾ ਵਿਖਾਈਦਾ ਹੁੰਦਾ, ਤੇ ਜਦੋਂ ਮੈਂ ਇੱਥੋਂ ਕਰਾਉਣੇ ਤੇ ਫੇਰ ਐਵੇਂ
ਆਹੋ, ਸਾਡਾ ਹੀ ਸਿਰ ਮੁੰਨ ਕੇ ਜਾਵੀਂ ਹੱਥਾਂ ਤੇ।
ਇੱਥੇ ਕਿੰਨੇ ਕੁ ਪੈਸੇ ਲੱਗ ਜਾਣੇ ਆ?
ਕਿਉਂ ਨਹੀਂ ਲੱਗਦੇ?
ਓਦਾਂ ਹੀ
ਛੇ ਸੱਤ ਹਜ਼ਾਰ ਰੁਪਈਆ ਲੱਗਦਾ, ਮੈਨੂੰ ਕਿਹੜਾ ਪਤਾ ਨਹੀਂਗਾ, ਮੈਂ ਨਿਆਣੀ ਨੀਗੀ, ਜਾਣਨੀ ਆ ਸਭ ਕੁਛ।
ਮੰਮੀ ਵੇਖ ਲੈ ਯਾਰ, ਘਰ ਕਰਾ ਦਿਓ ਹੁਣ, ਡੈਡੀ ਨੂੰ ਮਨਾ ਲਓ, ਤੇ ਮੈਂ ਜਾਣਾ ਸ਼ਾਮ ਨੂੰ, ਮੈਨੂੰ ਨਹੀਂ ਪਤਾ।
ਚੱਲ ਕੋਈ ਨਹੀਂ, ਮਨਾ ਲੈਨੀ ਆ।
ਆਹੋ ਤੇ ਮੈਂ ਸ਼ਾਮ ਨੂੰ ਜਾਣਾ ਵਾ, ਪੁੱਛ ਲਓ ਹੁਣ ਇੱਕ ਵਾਰੀ।
ਵਿਹਲੀ ਕੇ ਥਾਂ ਦੀ ਇਹੋ ਕੁਛ ਲੱਭਦੀ ਰਹਿੰਦੀ ਵੀ ਕਿੱਥੇ ਪੈਸੇ ਖਰਚਣੇ ਆ।
ਆ ਵੇਲਾ ਸੰਨੀ ਦੇ ਕੰਮ, ਪੱਠੇ ਕਿੰਨੇ ਪਈ, ਉਹਨੇ ਕੀ ਕੁਤਰੇ ਆ ਵੀ ਜਿੰਨੀ ਕੁ ਲੋੜ ਸੀ ਹੈ, ਤੇ ਜੇ ਵੱਧ ਕੁਤਰੇ ਜਾਂਦੇ ਉੱਥੇ ਕੀ ਫਰਕ ਪੈਣ ਡਿਆ ਸੀ? ਨਿਆਣੇ ਵੀ ਨਾ ਹੱਦ ਕਰਦੇ ਜੇ, ਲਾਗੇ ਹੋ ਕੇ ਕੰਮ ਕਰਾ ਲਓ ਤੇ ਕਰਾ ਲਓ, ਨਹੀਂ ਤੇ ਨਹੀਂ।
ਮੇਰੀ ਗੱਲ ਸੁਣੋ ਹਾਂ, ਆ ਕੱਪੜੇ ਪਾ ਕੇ ਤੁਸੀਂ ਪੱਠਿਆਂ ਵੱਲ ਆ ਜਾਂਦੇ ਜੇ ਤੇ ਗੰਦੇ ਕਰਕੇ ਸੁੱਟ ਦੇਣੇ।
ਹਾਂਜੀ ਹਾਂਜੀ। ਕਰਨਾ ਕੁਰਨਾ ਕੀ ਸੀ? ਉਹ ਮੈਂ ਤੇ ਸੰਨੀ ਦੀ ਕਰਤੂਤ ਵੇਖਣ ਡਿਆ ਵੀ ਕੁਤਰੇ ਸਾਰੇ ਕੁਤਰ ਜਾਂਦਾ, ਉਹਨੇ ਕੀ ਕੁਤਰੇ ਜਿੰਨੀ ਕੁ ਲੋੜ ਸੀ, ਇਹ ਵੇਖ ਲਾ।
ਚੱਲ ਕੋਈ ਗੱਲ ਨਹੀਂ, ਉਹਨੇ ਹੀ ਕੁਤਰਨੇ ਆ, ਆਪੇ ਉਦੋਂ ਕੁਤਰ ਲੂ ਜਦੋਂ ਪਾਉਣੇ ਆ। ਮੇਰੀ ਗੱਲ ਸੁਣੋ ਹਾਂ, ਮੈਨੂੰ ਨਾ ਪੈਸੇ ਚਾਹੀਦੇ ਆ ਛੇ ਸੱਤ ਹਜ਼ਾਰ ਰੁਪਈਆ।
ਹਾਂਜੀ। ਕੀ ਕਰਨਾ?
ਉਹ ਨਾ ਕੁੜੀ ਵਿਚਾਰੀ ਕਹਿਣ ਡਈ ਆ ਵੀ ਮੈਂ ਆਪਣੇ ਵਾਲ ਉਹ ਸਿੱਧੇ ਜੇ ਨਹੀਂ ਕਰਾਉਂਦੇ, ਉਹ ਕਰਾਉਣੇ ਆਂਦੀ।
ਆਹੋ, ਉਹ ਮੇਰੀ ਗੱਲ ਸੁਣ, ਵਾਲਾਂ ਨੂੰ ਕੀ ਹੋਇਆ, ਚੰਗੇ ਭਲੇ ਤੇ ਵਾਲ ਵਾ ਹੈ, ਉਹੀ ਉਹਨੂੰ ਕਹ ਆਪਣੀ ਕੋਈ ਚੀਜ਼ ਬਣਾ ਲਾ।
ਮੈਂ ਬਥੇਰਾ ਸਮਝਾਇਆ ਵਾ, ਪਰ ਨਿਆਣੀ ਆ ਨਾ ਵਿਚਾਰੀ, ਹੈ ਸਾਰੀਆਂ ਹੀ ਕੁੜੀਆਂ ਕਰਾਉਂਦੀਆਂ ਵਾ, ਉਹਨੇ ਕਿਹੜੇ ਕੋਲੋਂ ਕਰ ਕਰਾਉਣੇ ਆ। ਤੇ ਚੱਲ ਤਾਂ ਕੀ ਆ, ਜੇ ਆਪਾਂ ਨੀ ਰੀਝਾਂ ਪੂਰੀਆਂ ਕਰਨੀਆਂ ਤੇ ਕਿੰਨੇ ਕਰਨੀਆਂ ਵਾ।
ਉਹ ਮੈਂ ਆਂਦਾ ਸੀ ਜੇ ਪੈਸਾ ਲਾਉਣਾ ਤੇ ਕਿਤੇ ਬੰਦਾ ਸਵਾਦ ਦੇ ਥਾਂ ਲਾਵੇ, ਆ ਵਾਲਾਂ ਵੂਲਾਂ ਤੇ ਕੀ ਮੈਨੂੰ ਤੇ ਕੋਈ ਦਿਮਾਗ 'ਚ ਨਹੀਂ ਹੁੰਦੀ ਮੇਰੇ, ਚੰਗੀ ਗੱਲ ਵਾ ਇਹ।
ਚੱਲ ਕੋਈ ਗੱਲ ਨਹੀਂ, ਅੱਜ ਕੱਲ ਰਿਵਾਜ ਹੋਇਆ, ਕੁੜੀਆਂ ਕਰਦੀਆਂ ਸਾਰੀਆਂ ਹੀ। ਦੇ ਦੋਗਾ ਪੈਸੇ ਫਿਰ ਕੀ ਆ, ਸਾਨੂੰ ਨਾ ਕਵੇ ਤੇ ਕਿਹਨੂੰ ਕਵੇ।
ਉਹ ਚੱਲ ਕੋਈ ਗੱਲ ਨਹੀਂ, ਪਿੰਦਰ ਗਿਆ ਵਾ ਸ਼ਹਿਰ ਨੂੰ ਪੈਸੇ ਲੈਣ, ਆਉਂਦਾ ਤੇ ਫਿਰ ਵੇਖ ਲੈਣਾ।
ਅੱਛਾ ਚੱਲ ਕੋਈ ਨਹੀਂ, ਆਉਂਦਾ ਵਾ ਨਾ ਤੇ ਦੇ ਦਿਓ ਪੈਸੇ।
ਆਹੋ।
ਹੈਂ ਚੱਲ ਆਹੋ ਵਾਰੀ ਆ, ਵਿਚਾਰੀ ਨੇ ਚੱਲ ਜਾਣਾ ਆਪਣੇ ਘਰ, ਮੁੜ ਕੇ ਤੇ ਆਪੇ ਸਹੁਰਿਆਂ ਕਰਿਆ ਕਰਨਾ ਸਾਰਾ ਕੁਛ ਉਹਨੇ, ਜੋ ਮਰਜ਼ੀ ਕਰੇ ਨਾ ਕਰੇ, ਪਰ ਸਾਡੀ ਜ਼ਿੰਮੇਵਾਰੀ ਮੁੱਕ ਜਾਣੀ ਆ।
ਉਹ ਚੱਲ ਯਾਰ ਮੁੜ ਕੇ ਅਗਲੇ ਘਰ ਜੋ ਧੀ ਪੁੱਤ ਜਾ ਕੇ ਜੋ ਮਰਜ਼ੀ ਕਰੇ ਸਾਨੂੰ ਕੀ, ਠੀਕ ਨਹੀਂ?
ਆਹੋ ਤੇ ਕਦੋਂ ਕੁ ਦਾ ਗਿਆ ਪਿੰਦਰ?
ਉਹ ਹੋ ਗਿਆ ਡੇਢ ਕੁ ਘੰਟਾ ਗਏ ਨੂੰ।
ਆਉਣ ਵਾਲਾ ਹੀ ਹੋਣਾ ਫਿਰ।
ਚੱਲ ਹੋਰ ਦਸ ਮਿੰਟ ਹੋਰ ਲੱਗ ਜਾਣਗੇ, ਆ ਜਾਊਗਾ।
ਮੈਂ ਕਿਹਾ ਚੱਲ ਜਾਂਦੀਆਂ ਤੇ ਟਾਈਮ ਨਾਲ ਆਉਣ ਵਾਲੀਆਂ ਬਣਦੀਆਂ ਫਿਰ।
ਚੱਲ ਕੋਈ ਗੱਲ ਨਹੀਂ ਗੀ, ਮੈਂ ਫੋਨ ਵੀ ਕਰ ਦਿੰਦਾ ਉਹਨੂੰ, ਜੇ ਕਿਤੇ ਰਾਹ 'ਚ ਨਾ ਕਿਤੇ ਖਲੋਤਾ ਖਲਾਤਾ ਰਹੇ ਕਿਸੇ ਲਾਗੇ।
ਹਾਂ ਚਲੋ ਠੀਕ ਆ, ਕਰ ਲਓ ਫੋਨ ਫਿਰ, ਛੇਤੀ ਆ ਜੇ। ਹੈਂ
ਆਹੋ ਤੇ ਕੋਈ ਗੱਲ ਨੀ, ਮੈਂ ਕਰ ਲੈਂਦਾ ਜਾ ਤੂੰ।
ਲੈ ਆ ਹੀ ਗਿਆ ਵਾ। ਆ ਗੱਲ ਸੁਣਿਓ ਮੇਰੀ, ਆ ਮੁੰਡਾ ਆ ਗਿਆ ਜੇ।
ਕਿਉਂ, ਕੀ ਗੱਲ ਹੋ ਗਈ?
ਆ ਗਿਆ ਪੁੱਤ,
ਅਸੀਂ ਭਾਜੜਾ ਪੈ ਗਈਆਂ ਨੇ।
ਭਾਜਣਾ ਵੀ ਦੱਸ ਦਿੰਨੇ ਤੈਨੂੰ।
ਉਹ ਜਿੱਧਰ ਗਏ ਕੰਮ ਬਣਿਆ ਕੋਈ ਕਿ ਨਹੀਂ?
ਡੈਡੀ ਕੰਮ ਤੇ ਬਣਿਆ, ਕੈਸ਼ ਨਾ ਘੱਟ ਹੀ ਬੈਂਕ 'ਚ, ਤੇ ਪੰਜਾਹ ਹਜ਼ਾਰ ਰੁਪਇਆ ਦਿੱਤਾ ਉਹਨਾਂ ਨੇ, ਆਂਦੇ ਕੱਲ ਨੂੰ ਆ ਜਿਓ।
ਅੱਛਾ ਅੱਛਾ,
ਯਾਰਾ ਕੱਲ ਨੂੰ ਟਾਈਮ ਨਾਲ ਜਾਵਾਂਗਾ ਨਾ।
ਉਹਨੂੰ ਕਹਿ ਉਹਨੂੰ ਕਹਿ ਵੀ ਕੱਲ ਨੂੰ ਕਰ ਦਿਓ, ਸਾਡੇ ਘਰ ਆ ਵਿਆਹ।
ਮੈਂ ਕਹਿ ਕੇ ਆਇਆ ਵਾਂ, ਮੈਂ ਕਿਹਾ ਵੀ ਵਿਆਹ ਵਾ, ਕਹਿੰਦੇ ਕੋਈ ਗੱਲ ਨਹੀਂ, ਥੋੜਾ ਟਾਈਮ ਨਾਲ ਆਉਂਦੇ ਤੇ ਫਿਰ ਸਾਰੇ ਮਿਲ ਜਾਣੇ ਸੀ।
ਆਹੋ।
ਚੱਲ ਪੰਜਾਹ ਤੇ ਮਿਲ ਹੀ ਗਿਆ ਵਾ ਨਾ।
ਹੂੰ ਹੂੰ ਚੱਲ ਕੋਈ ਗੱਲ ਨਹੀਂ, ਵੇਖ ਲੈਂਦੇ।
ਤੇ ਆ ਫੜ ਲੋ ਕੇ ਰੱਖਦਾ ਉੱਥੇ।
ਓਏ ਉੱਥੇ ਰੱਖ ਦੇ ਯਾਰ, ਤੂੰ ਹੀ ਵਰਤਣੇ ਆ।
ਚਲੋ
ਠੀਕ। ਮੇਰੀ ਗੱਲ ਸੁਣ,
ਮੇਰੀ ਗੱਲ ਸੁਣ ਪੁੱਤ, ਆ ਕਹੋ ਇਹਨੂੰ,
ਹਾਂਜੀ।
ਉਹ ਮੇਰੀ ਗੱਲ ਸੁਣ, ਉਹ ਨਿਆਣੇ ਕਹਿਣ ਦੇ, ਕੁੜੀ ਕਹਿਣ ਦੇ ਵੀ ਵਾਲ ਜੇ ਸਿੱਧੇ ਜੇ ਕਰਾਉਣੇ ਆ ਤੇ ਰੁਪਈਆ ਛੇ ਸੱਤ ਹਜ਼ਾਰ ਦੇ।
ਉਹ ਕੀ ਕਰਨਾ ਮੰਮੀ ਉਹ ਕਰਕੇ, ਚੰਗੇ ਭਲੇ ਉਹਦੇ ਵਾਲ ਨੇ ਕਿੱਡੇ ਸੋਹਣੇ ਨੇ
ਵਾਲ ਤੇ ਸੋਹਣੇ ਆ ਪੁੱਤ, ਰਿਵਾਜ ਹੋਇਆ, ਕੁੜੀਆਂ ਕਰਾਉਂਦੀਆਂ ਅੱਜ ਕੱਲ।
ਉਹ। ਤਾਂ ਚਲੋ
ਉਹ ਮੈਂ ਤੈਨੂੰ ਕਿਹਾ ਸੀ, ਮੈਂ ਉਹਨੂੰ ਕਿਹਾ ਕੋਈ ਆਪਣੀ ਕੋਈ ਚੀਜ਼ ਬਣਾ ਲਾ, ਪਤਾ ਨਹੀਂ ਪਰ ਕੀ ਦਿਮਾਗ 'ਚ ਚੱਲਦਾ ਇਹਨਾਂ ਦੇ।
ਚਲੋ ਕੋਈ ਗੱਲ ਨਹੀਂ, ਜੇ ਉਹਨੂੰ ਰੀਝ ਆ ਤੇ ਕਰਾ ਲੇ।
ਆਹੋ ਤੇ ਪੈਸੇ ਕੀ ਕਰਨੇ, ਤੂੰ ਨਾਲ ਹੀ ਚੱਲ।
ਮੰਮੀ ਮੈਂ ਹਜੇ ਹੁਣੇ ਸ਼ਹਿਰੋਂ ਆਇਆ।
ਉਹ ਮੇਰੀ ਗੱਲ ਸੁਣ ਮੇਰਾ ਪੁੱਤ, ਤੂੰ ਇਸ ਤਰ੍ਹਾਂ ਕਰ, ਉਹ ਕਿੱਥੇ ਤੁਰੀਆਂ ਫਿਰਨਗੀਆਂ, ਉਹ ਠੰਡ ਗੋਡੇ ਗੋਡੇ ਆ, ਚਾਰ ਵਜੇ ਤਾਂ ਵਿਆਹ ਕੱਖ ਨਹੀਂ ਲੱਭਦਾ, ਤੇ ਨਾਲ ਜਾ ਉਹਨਾਂ ਦੇ ਕੋਈ ਕੰਮ ਧੰਦਾ ਕਰਾ ਲਈ ਨਾਲ ਉਹਨਾਂ ਦੇ।
ਹਾਏ ਤੇ ਕੱਲੀਆਂ ਕਿਤੇ ਤੁਰੀਆਂ ਫਿਰਨਗੀਆਂ ਬੱਸਾਂ 'ਚ। ਆਹੋ ਨਾਲ ਚੱਲ ਮੇਰਾ ਪੁੱਤ, ਜਾ ਚੱਲ ਜਾ।
ਡੈਡੀ ਮੇਰਾ ਜੀ ਨਹੀਂ ਜੇ ਕਰਨ ਡਿਆ, ਕੱਲ ਨੂੰ ਨਾ ਚੱਲ ਜੀ ਨਹੀਂ ਤੇ।
ਉਹ ਨਹੀਂ ਪੁੱਤ, ਦਿਨ ਤੇ ਅੱਗੇ ਥੋੜੇ ਰਹਿ ਗਏ ਆ,
ਉਹ ਯਾਰ ਹੁਣ ਤਿਆਰ ਹੋਈਆਂ, ਤੂੰ ਗੱਡੀ ਲੈ ਜਾ।
ਚਲੋ ਠੀਕ ਆ,
ਆਹੋ
ਨਾਲੇ ਪਤਾ ਕੀ ਗੱਲ ਆ, ਆਂਦੇ ਦੋ ਤਿੰਨ ਵਾਰੀ ਜਾਣਾ ਪੈਂਦਾ ਉੱਥੇ।
ਹੈਂ,
ਉਹ ਤਾਂ ਮੰਮੀ ਜਾਣਾ ਪੈਣਾ।
ਆਹੋ
ਏਦਾਂ ਕਰਾਂਗਾ ਮੈਂ
ਮੈਨੂੰ ਨੀ ਆ ਗੱਲ ਦਾ ਪਤਾ।
ਹੂੰ
ਇਹਨਾਂ ਨੂੰ ਛੱਡ ਕੇ ਤੇ ਮੈਂ ਆ ਜਾਣਾ, ਡੈਡੀ ਉੱਥੇ ਮੈਨੂੰ ਪਤਾ ਚਾਰ ਪੰਜ ਘੰਟੇ ਲੱਗ ਜਾਣੇ ਜੇ, ਤੇ ਮੈਂ ਉੱਥੇ ਕੀ ਕਰਾਂਗਾ ਬੈਠਾ?
ਤੂੰ ਇਸ ਤਰ੍ਹਾਂ ਕਰ, ਇਹਨਾਂ ਨੂੰ ਦੁਕਾਨੇ ਵਾੜਿਆ ਤੇ ਮੁੜ ਕੇ ਆਪ ਤੂੰ ਆ ਜੀ ਨਾ, ਹੋਰ ਕੰਮ ਧੰਦਾ ਕਰ ਲੈਂਦੇ ਕੋਈ।
ਆਹੋ, ਕਿਉਂ ਵੀ ਆਣ ਕੇ ਆਪਣੇ ਕੰਮ ਬਸ ਬਸ
ਮੇਰੀ ਗੱਲ ਸੁਣੋ, ਸ਼ਹਿਰ ਕੋਈ ਹੋਰ ਕੰਮ ਹੈ ਨਹੀਂਗਾ? ਉਹਨਾਂ ਨੂੰ ਛੱਡ ਕੇ ਤੇ ਆਪ ਆਪਣਾ ਸ਼ਹਿਰ ਦਾ ਕੰਮ ਕਰ ਲਏ ਕੋਈ।
ਮੇਰੀ ਗੱਲ ਸੁਣ, ਪੈਸੇ ਦਾ ਕੰਮ ਹੀ ਉਹ ਫੇਰਾ ਮਾਰ ਆਇਆ ਉੱਥੇ, ਮੁੜ ਘੁੜ ਕੇ ਸ਼ਹਿਰ, ਮੁੜ ਘੁੜ ਕੇ ਸ਼ਹਿਰ, ਕੋਈ ਕੰਮ ਹੋਏ ਤੇ ਫੇਰ ਹੀ ਆਵੇ, ਤੇ ਜਾਏ ਤੇਲ ਫੂਕੀ ਜਾਣਾ ਵਾ।
ਕਿਉਂ ਕਈ ਚੀਜ਼ਾਂ ਲਿਆਉਣ ਵਾਲੀਆਂ ਵਾ, ਚੇਤਾ ਕਰ ਲਓ। ਹਾਂ
ਜੇ ਕੋ ਲਿਆਉਣ ਵਾਲੀ ਚੀਜ਼ ਏਦਾਂ ਕਰੋ, ਤੁਸੀਂ ਵੀ ਚੱਲੋ ਨਾਲ, ਗੱਡੀ ਤੇ ਖੜਨੀ ਹੈ ਆਪਾਂ ਉਹ
ਉਹੀ ਗੱਲ ਆ,
ਆ ਮੈਂ ਕੀ ਕਰਨਾ ਵਾ, ਲੈ ਜਾ ਉਹਨਾਂ ਨੂੰ ਨਾਲ ਤੂੰ।
ਲੈਵਾਂਗੇ।
ਮੁੜ ਕੇ ਹੋਰ ਨਾ ਸਿਆਪਾ ਪਾਈ ਵੀ ਮੈਂ ਵੀ ਜਾਣਾ ਸੀ ਕਿਤੇ, ਕਰਦਾ ਕੰਮ ਵੇਖਣਾ ਇੱਥੇ।
ਉਹ ਮੈਂ ਘਰ ਦਾ ਕੰਮ ਵੇਖੂੰ ਕੋਈ, ਹਾਂ ਸੌ ਕੰਮ ਵੇਖਣ ਵਾਲੇ। ਚੱਲ ਜਾ ਤੂੰ ਨਾਲ, ਜਾਂ ਨਵ ਨੂੰ ਕਹਿ ਤਿਆਰ ਹੋ ਜਾ।
ਜਾ ਯਾਰ, ਯਾਰ ਨਾਲ ਲੈ ਲੈ ਯਾਰ, ਉਹਨੂੰ ਕਹ ਤਿਆਰ ਹੋ ਜਾ ਤੇ ਨਾਲ ਲੈ ਜਾ ਉਹਨੂੰ।
ਚੱਲ ਨਾਲ ਚੱਲ ਜੂਗੀ ਨਾ ਨਵ ਤੇ ਚੱਲ ਕੋਈ ਨਹੀਂ, ਵੇਲਾ ਕਵੇਲਾ ਹੋ ਜਾਊਗਾ ਤੇ ਫਿਰ ਜਾ ਕੇ ਲੈ ਆਊਗਾ ਆਪੇ, ਠੀਕ ਆ ਨਾ?
ਉਹ ਚੱਲ ਕੋਈ ਗੱਲ ਨਹੀਂ, ਮੈਨੇ ਬੈਠਾ ਬੂਠਾ ਰਹਿਣਾ, ਮੈਨੇ ਉੱਥੇ ਜਾਣ ਕੇ ਡਿਆ ਇੱਥੇ ਰੌਲੀ ਪਾਉਣ ਤੇਰੇ ਸਾਹਮਣੇ।
ਚਲੋ ਕੋਈ ਨਹੀਂ।
ਆਹੋ ਕੋਈ ਗੱਲ ਨਹੀਂ, ਚੰਗਾ।
ਮੰਮੀ ਓਏ ਇਹਨਾਂ ਕਹੋ ਹੁਣ ਤਿਆਰ ਤੇ ਮੈਂ ਪੈਸੇ ਮੈਂ ਰੱਖ ਦੇਣਾ, ਦਸ ਹਜ਼ਾਰ ਲੈ ਜਾਣਾ। ਕੀ ਕਰਨੇ ਇੰਨੇ ਹਨਾ, ਜ਼ਿਆਦਾ ਕੀ ਕਰਨੇ ਫੜ ਕੇ।
ਆ ਜਿੰਨੀ ਲੋੜ ਰੱਖ ਲਾ, ਕੋਈ ਗੱਲ ਨਹੀਂ ਹੈ। ਆ ਸਾਂਭਣਾ ਬਾਕੀ। ਇੱਧਰ ਆ, ਮਨਾ ਲਿਆ ਤੇਰੇ ਪਿਓ ਨੂੰ ਹੈ, ਤੇ ਪਿੰਦਰ ਗਿਆ ਸੀ ਪੈਸੇ ਲੈਣ ਤੇ ਪਿੰਦਰ ਨੂੰ ਵੀ ਮਨਾ ਲਿਆ ਵਾ ਤੇ ਨਾਲ।
ਚੱਲ ਸ਼ੁਕਰ ਹੈ ਮੰਮੀ ਮਨਾਇਆ ਤੇ, ਮੈਂ ਤੇ ਅੱਗੇ ਡਈ ਡੈਡੀ ਨੇ ਮੰਨਣਾ ਕਿ ਨਹੀਂ ਮੰਨਣਾ।
ਆਹੋ, ਪਹਿਲਾਂ ਤਾਂ ਕਹਿੰਦੇ ਸੀਗੇ ਨਾ ਨੁੱਕਰ ਕਰਦੇ ਸੀਗੇ, ਪਰ ਫਿਰ ਜਦੋਂ ਮੈਂ ਕਿਹਾ ਗਿਆ ਨਾ, ਫਿਰ ਕਹਿੰਦੇ ਚੱਲ ਕੋਈ ਗੱਲ ਨਹੀਂ ਕਰਾ ਲੈ, ਤੇ ਪਿੰਦਰ ਵੀ ਮੰਨ ਗਿਆ ਵਾ, ਤੁਹਾਡੇ ਨਾਲ ਜਾਊਗਾ ਗੱਡੀ ਲੈ ਕੇ।
ਚੱਲ ਠੀਕ ਹੈ ਮੰਮੀ, ਸਗੋਂ ਸਾਨੂੰ ਉੱਥੇ ਠੰਡ ਵੀ ਨਾ ਲੱਗੂਗੀ ਤੇ ਗੱਡੀ ਤੇ ਬਹਿ ਕੇ ਜਾਵਾਂਗੇ ਤੇ ਗੱਡੀ ਤੇ ਵੀ ਆਵਾਂਗੇ।
ਆਹੋ, ਆਰਾਮ ਨਾਲ ਚੱਲ ਜੇਗੀ।
ਆਹੋ, ਆਹ ਵੇਖੋ ਰਸੋਈ ਚ ਹੋਣੀ ਹੈ।
ਤੇ ਨਵ ਕਿੱਥੇ ਈ? ਮਾਰਾਂ ਆਵਾਜ਼ ਇਹਨੂੰ ਨਾ ਹੋਵੇ ਤਿਆਰ।
ਕਹੋ ਤੁਸੀਂ ਕਹੋ।
ਤੂੰ ਤੇ ਕੱਪੜੇ ਪਾਏ ਏਦਾਂ ਹੀ ਚੱਲ ਜਾ ਚੁੱਪ ਕਰਕੇ।
ਆਹੋ ਮੈਂ ਏਦਾਂ ਹੀ ਚੱਲ ਜਾਣਾ, ਤੁਸੀਂ ਉਹਨੂੰ ਤਿਆਰ ਕਰੋ ਮਾੜਾ ਜਿਹਾ।
ਉਹ ਵੀ ਤਿਆਰ ਹੀ ਹੋਣੀ ਆ ਕਿ ਉਹ ਕਿਹੜੀ ਮਾੜੇ ਪਾਉਂਦੀ ਆ ਘਰ।
ਕਹੋ ਹਾਂ ਮੈਨੂੰ।
ਨਵ, ਨਵ
ਹਾਂਜੀ, ਦੱਸੋ।
ਪੁੱਤ ਮੇਰੀ ਗੱਲ ਸੁਣ, ਪਿੰਦਰ ਚੱਲਿਆ ਵਾ ਤੁਹਾਡੇ ਨਾਲ, ਇਹਨੇ ਵਾਲਾਂ ਨੂੰ ਉਹ ਕਰਾਉਣਾ ਜਿਹੜੇ ਸਿੱਧੇ ਜਿਹੇ ਕਰਨ ਦੀਆਂ ਵਾ ਹੈ। ਜਾ ਚੱਲ ਜਾ ਮੇਰੀ ਧੀ ਨਾਲ ਤੇ ਕਰਵਾ ਲਿਆ।
ਮੰਮੀ, ਲੋੜ ਤੇ ਹੈਗੀ ਨਹੀਂ ਆ, ਐਵੇਂ ਪੈਸੇ ਲਾਉਣੇ ਅਮਨ।
ਕੀ ਭਾਬੀ ਤੂੰ ਚੁੱਪ ਕਰ ਜਾ ਹੁਣ, ਮਹਾਂ ਤੇ ਡੈਡੀ ਨੂੰ ਮਨਾਇਆ ਮੰਮੀ ਨੇ, ਲੋੜ ਹੈ ਨਹੀਂ ਆ, ਕਰਾਉਂਦੀਆਂ ਨਹੀਂ ਆ ਕੁੜੀਆਂ ਭਲਾ।
ਸਗੋਂ ਵਿਆਹ ਤੋਂ ਬਾਅਦ ਵਿੱਚ ਕਰਵਾ ਲਈ ਹਾਂ, ਜੇ ਤੇਰਾ ਵਿਆਹ ਤੇ ਉਹਨਾਂ ਨੇ ਜੂੜਾ ਕੀਤਾ, ਵਾਲ ਤੇ ਸਾਰੇ ਖਰਾਬ ਹੋ ਜਾਣੇ ਆ ਤੇਰੇ।
ਭਾਬੀ ਚੁੱਪ ਕੀਤੀ ਰਹਿ ਤੂੰ, ਕਿਤੇ ਨਹੀਂ ਮੇਰੇ ਵਾਲ ਖਰਾਬ ਹੋਣੇ, ਉਦਾਂ ਹੀ ਹੋ ਜਾਣੇ ਆ ਫਿਰ। ਤੁਸੀਂ ਤਿਆਰ ਹੋ, ਬਹੁਤੀਆਂ ਗੱਲਾਂ ਨਾ ਕਰੋ ਮੇਰੇ ਨਾਲ।
ਤਿਆਰ ਹੀ ਆ ਮੈਂ, ਉੱਥੇ ਕਿਹੜੇ ਮੇਰੇ ਹੋਣੇ ਨੇ, ਚੱਲ ਜਾਂਗੀ।
ਨੀ ਚੱਲ ਜਾ ਕੁੜੀ ਦੇ ਨਾਲ। ਇੱਕ ਤਾਂ ਸਵਾਲ ਜਵਾਬ ਬੜੇ ਕਰਦੀ ਆ।
ਉਦਾਂ ਹੀ ਮੰਮੀ ਇਹਨੂੰ ਮੇਰੇ ਨਾਲ ਘੱਲਣ ਲੱਗੇ ਤੇ ਤੁਸੀਂ ਚੱਲ ਜਾਂਦੇ ਹਾਂ।
ਨਹੀਂ ਮੈਂ ਚੰਗੀ ਲੱਗਦੀ ਹੱਥਾਂ ਜਾਂਦੀ?
ਉੱਥੇ ਵੀ ਇਹਨੇ ਹੱਥ ਚੁੱਕਣੀ ਹੈ।
ਉਹ ਨਹੀਂ ਚੁੱਕਦੀ ਹੱਥ, ਬਹਿਣਾ ਹੀ ਆ ਜਾ ਕੇ ਇਹਨੇ ਲਾਗੇ ਤੇਰੇ, ਹੋਰ ਕੀ ਕਰਨਾ ਵਾ।
ਮੰਮੀ ਮਹਾ ਮਹਾ ਡੈਡੀ ਮੰਨੇ ਆ, ਇਹ ਨਾ ਹੋਏ ਫੇਰ ਪਵਾੜਾ ਪਵਾ ਦੇ।
ਨਹੀਂ ਕੋਈ ਪੁਆੜਾ ਨਹੀਂ ਪਾਉਂਦੀ, ਚੁੱਪ ਕਰਕੇ ਬਹਿਣਾ ਹੀ ਆ ਲਾਗੇ ਤੇਰੇ, ਇਹਨੇ ਕੀ ਕਰਨਾ ਉੱਥੇ। ਹਾਂ ਮੇਰੀ ਗੱਲ ਸੁਣ, ਉਹ ਜਿਹੜੇ ਦੋ ਸੂਟ ਨੀ ਦਿੱਤੇ ਚੇਂਜ ਕਰਨ ਵਾਸਤੇ ਦੁਕਾਨ ਵਾਲੇ ਨੂੰ, ਉਹ ਲੈ ਹੀ ਆਉਂਦੀ ਆਉਂਦੀ ਤੇ ਹੁਣ ਰੰਗ ਸੋਹਣੇ ਲਈ।
ਹਾਂ ਹਾਂ ਚੱਲ ਕੋਈ ਨੀ ਲੈ ਆਵਾਂਗੇ, ਉਹਨੂੰ ਕਹੋ ਜਲਦੀ ਕਰ ਫਿਰ, ਕਿੰਨਾ ਟਾਈਮ ਉੱਥੇ ਵੀ ਲੱਗ ਜਾਂਦਾ ਪਾਰਲਰ ਤੇ।
ਉਹ ਨਹੀਂ, ਉਹ ਗਈ ਅੰਦਰ ਤਿਆਰ ਹੋਣੀ ਗਈ ਆ। ਚੱਲ ਤੂੰ ਵੀ ਟਾਈਮ ਨਾਲ ਨਿਕਲੋ।
ਮੈਂ ਤੇ ਇੱਦਾਂ ਹੀ ਚੱਲ ਜਾਣਾ ਵਾ, ਬਸ ਕੋਟੀ ਚੇਂਜ ਕਰ ਲੈਣੀ।
ਆਹੋ ਠੀਕ ਵਾ।
ਅੱਛਾ ਨਵਦੀਪ, ਉਹ ਚ ਨਾ ਪੈਸੇ ਪਏ ਨੇ ਤੇ ਵੇਖੀ ਨਿਆਣੇ ਛੇੜਨ ਛੋੜਨਾ, ਉਦੋਂ ਮੈਂ ਲੋਕ ਲਾਇਆ ਏ।
ਹਾਂਜੀ। ਬੜੇ ਸੋਹਣੇ ਥਾਂ ਰੱਖੀ, ਕੋਈ ਚੱਜ ਦੀ ਜਗ੍ਹਾ ਤੇ ਰੱਖਣਾ ਹੀ।
ਉਹ ਕੋਈ ਨਹੀਂ, ਬਸ ਆ ਵਰਤੇ ਜਾਣੇ ਨੇ। ਤੇ ਏਦਾਂ ਕਰ, ਅੱਬਲ ਤਿਆਰ ਤੇ ਤੂੰ ਹੈਗੀ ਏ, ਤੇ ਚੱਲ ਚੱਲੀਏ ਸ਼ਹਿਰ, ਮੰਮੀ ਆਖਣ ਡਏ ਵੀ ਇਹਨਾਂ ਨੂੰ ਲੈ ਜਾ, ਕੋਈ ਕਰਨਾ ਉਹਨੇ ਅਮਨ ਨੇ।
ਦਿੱਤਾ ਮੈਨੂੰ ਵੀ ਸੁਣਾ ਉਹਨਾਂ ਨੇ, ਤੇ ਪਿੰਦਰ ਮੈਂ ਵੀ ਕਰਾ ਕੇ ਆਉਣੀ ਆ।
ਨਵਦੀਪ।
ਕੀ ਨਵਦੀਪ?
ਉਹ ਕੀ ਉਹ ਨੀ ਮਾਨ, ਹੁਣ ਤੂੰ ਵੀ ਡੈ ਪੈ।
ਕਿਉਂ, ਸਾਡੇ ਵੱਲ ਜ਼ਿਆਦਾ ਪੈਸੇ ਲੱਗਦੇ ਨੇ?
ਇੰਨਾ ਉਹ ਅੱਗੇ ਇੰਨਾ ਖਰਚਾ ਲੱਗਣ ਡਿਆ, ਉਹ ਤੇ ਜਿੱਦ ਕਰਕੇ ਬਹਿ ਗਈ ਏ।
ਕਿਤੇ ਨਹੀਂ, ਕਿਤੇ ਨਹੀਂ ਕੁਝ ਹੁੰਦਾ ਹੈਗਾ, ਮੈਨੂੰ ਵੀ ਕਰਾ ਕੇ ਦਿਓ।
ਨਵਦੀਪ ਚੁੱਪ ਕਰਕੇ ਤੇ ਤੁਰ ਪੈ।
ਆਹ
ਯਾਰ ਕੀ ਆ ਵੀ ਉਹਨੂੰ ਵੀ ਤੇ ਕਰਵਾ ਕੇ ਦੇਣੇ ਹੀ ਆ।
ਤੂੰ ਉਹਦੀ ਰੀਸ ਕਰਨੀ ਏ?
ਹਾਂ ਕਰਨੀ ਆ।
ਜੇ ਉਹ ਨਾ ਕਰਵਾਉਂਦੀ ਤਾਂ ਫੇਰ?
ਫਿਰ ਮੈਂ ਵੀ ਨਹੀਂ ਹੀ ਕਰਾਉਣਾ।
ਬਸ ਠੀਕ ਆ। ਫਿਰ ਉਹਨੇ ਹੋਰ ਕਈ ਚੀਜ਼ਾਂ ਲੈਣੀਆਂ, ਫਿਰ ਆਖੇ ਮੈਨੂੰ ਵੀ ਨਾਲ ਸਾਮੀਆਂ ਲੈ ਕੇ ਦਵੋ।
ਯਾਰ ਕਰਾ ਦੋ। ਤੇ ਲੈਣੀਆਂ ਹੀ ਤੇ ਲੈਣੀਆਂ ਕਿਉਂ ਨਹੀਂ ਆ?
ਉਹਦਾ ਵਿਆਹ ਏ।
ਤੇ ਸਾਡੀ ਵੀ ਨਨਾਣ ਲੱਗਦੀ ਏ, ਭਰਜਾਈਆਂ ਦਾ ਟੌਰ ਘੱਟ ਨਹੀਂ ਹੋਣਾ ਚਾਹੀਦਾ, ਭਰਜਾਈਆਂ ਦਾ ਵੀ ਪੂਰਾ ਟੌਰ ਹੋਣਾ ਚਾਹੀਦਾ ਵਾ।
ਉਹ ਲੱਗਦੀ ਠੀਕ। ਉਹ ਲਿਓ ਜਿਹੜੀ ਚੀਜ਼ ਲੈਣ ਵਾਲੀ ਏ, ਲੀੜਾ ਕੱਪੜਾ ਤੁਹਾਨੂੰ ਵਧੀਆ ਲੈ ਕੇ ਦੇਣਾ ਵਾ। ਹੁਣ ਇੱਧਰ ਇਹ, ਜੇ ਤੂੰ ਕਰਵਾਏਂਗੀ ਤੇ ਦੂਜੀ ਭਾਬੀ ਫਿਰ ਮਾੜੀ ਏ। ਉਹਨਾਂ ਵੀ ਤਾਂ ਕਹਿਣਾ ਫਿਰ ਮੇਰੇ ਕਿਉਂ ਨਹੀਂ ਕਰਾ ਕੇ ਦਿੱਤੇ। ਸਮਝੀਦਾ ਹੁੰਦਾ। ਇੱਧਰ ਇੱਕ ਕੰਮ ਮੈਂ ਕਰ ਦੇਣਾ ਜੇ ਮੰਨੇਗੀ ਤੇ। ਹੁਣ ਉਹਦੇ ਹੁਣ ਦੇ ਵਿਆਹ ਤੋਂ ਬਾਅਦ ਨਾ ਤੇਰੇ ਮੈਂ ਕਰਵਾ ਦਾਂਗਾ।
ਆਹੋ, ਵਿਆਹ ਤੋਂ ਬਾਅਦ ਮੈਂ ਕੀ ਕਰਨੇ ਨੇ? ਵਿਆਹ ਵਿੱਚ ਤੇ ਟੌਰ ਚਾਹੀਦਾ ਵਾ, ਮੁੜ ਕੇ ਮੈਂ ਕਿਹਨੂੰ ਵਿਖਾਉਣੇ ਆ ਵਾਲ?
ਉਹ ਵਿਖਾਉਣੇ ਕਿਹਨੂੰ ਮੈਂ? ਇੱਥੋਂ ਕੰਮ ਕੁੰਮ ਕਰਨਾ, ਕਿੰਨਾ ਕੰਮ ਹੋਣਾ, ਤੇ ਐਵੇਂ ਖਰਾਬ ਕਰ ਪਏਗੀ। ਉਹ ਤਾਂ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀ, ਤੁਹਾਨੂੰ ਸਾਰਾ ਕਰਨਾ ਪੈਣਾ।
ਕਿਤੇ ਨਹੀਂ ਖਰਾਬ ਹੁੰਦੇ। ਉਹਦੇ ਸਗੋਂ ਖਰਾਬ ਹੋਣੇ ਆ, ਜਿੱਦਣ ਵਿਆਹ ਹੋਣਾ ਅਗਲਿਆਂ ਨੇ ਜੂੜਾ ਕਰ ਦੇਣਾ ਵਾ ਤੇ ਵਾਲ ਸਾਰੇ ਫਿਰ ਖਰਾਬ ਹੋ ਜਾਣੇ, ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ ਹੋਣਾ।
ਉਹ ਚੱਲ ਹਨ, ਕੋਈ ਗੱਲ ਨੀ, ਜੇ ਉਹਨੂੰ ਰੀਝ ਕਰਾ ਲਾਂਦੇ ਹਾਂ।
ਤੁਹਾਡੀਆਂ ਰੀਝਾਂ ਰੀਝਾਂ ਨਹੀਂ, ਉਹਦੀਆਂ ਰੀਝਾਂ ਜ਼ਿਆਦੀਆਂ ਨੇ।
ਇੱਕ ਮੈਂ ਤੈਨੂੰ ਗੱਲ ਕਹਾਂ, ਜਦੋਂ ਤੇਰਾ ਵਿਆਹ ਸੀ ਤੂੰ ਵੀ ਤਾਂ ਕਰਵਾ ਕੇ ਹੀ ਆਈ ਹੈ।
ਕਿੱਥੇ ਕਰਵਾਏ ਸੀ ਮੈਂ? ਮੇਰੇ ਤੇ ਵਾਲ ਉਂਝ ਹੀ ਸਿੱਧੇ ਨੇ।
ਹੂੰ, ਬਸ ਠੀਕ ਆ।
ਮੈਂ ਤੇ ਕਰਵਾਏ ਨਹੀਂ ਹੈ।
ਜੇ ਤੇਰੇ ਸਿੱਧੇ ਨੇ ਫਿਰ ਕਾਹਦੇ ਲਈ ਕਹਿਣ ਡਈ ਮੇਰੇ ਕਰਵਾਓ? ਤੈਨੂੰ ਸਗੋਂ ਫਾਇਦਾ ਹੈ।
ਫਾਇਦਾ ਕਾਹਦਾ ਵਾ?
ਹੋਰ ਕੀ ਹੈ?
ਉਹ ਵਿਆਹ ਤੋਂ ਪਹਿਲਾਂ ਤੇ ਮੈਂ ਵਧੀਆ ਵਧੀਆ ਸ਼ੈਂਪੂ ਵਰਤਦੀ ਹਾਂ, ਤਾਂ ਕਰਕੇ ਮੇਰੇ ਵਾਲ ਇੰਨੇ ਸੋਹਣੇ ਸੀ। ਇੱਥੇ ਆਣ ਕੇ ਕੋਈ ਚੱਜ ਸਵਾਦ ਦੀ ਚੀਜ਼ ਨਹੀਂ ਮਿਲਦੀ ਹੈਗੀ, ਪਹਿਲਾਂ ਲੜਾਈ ਪੈ ਜਾਂਦੀ ਹੈ।
ਇੱਕ ਮੈਂ ਤੈਨੂੰ ਗੱਲ ਕਹਾਂ, ਕਰਵਾ ਦੇਣਾ ਵਾ, ਪਰ ਲੜਾਈ ਘਰ 'ਚ ਫੇਰ ਪੈ ਜਾਣੀ ਆ। ਮੰਮੀ ਨੇ ਵੀ ਕਰਨੀ ਹੈ ਤੇ ਉਹਨੇ ਭਾਬੀ ਨੇ ਫਿਰ ਗੁੱਸਾ ਕਰਨਾ ਹੈ।
ਆ ਚਲੋ ਚੰਗਾ ਠੀਕ ਆ।
ਉੱਥੋਂ ਇਦਾਂ ਕਰੀ, ਸ਼ੈਂਪੂ ਸ਼ੈਂਪੂ ਲੱਲੀ ਚੰਗੀ।
ਹਾਂ, ਸ਼ੈਂਪੂ ਮੈਂ ਸਿਰ 'ਚ ਮਾਰਨੇ ਆ।
ਉਹ ਹੋਰ ਕਈ ਚੀਜ਼ਾਂ ਨੇ ਲਾਉਣ ਵਾਲੀਆਂ ਸਿਰ ਨੂੰ।
ਪਤਾ ਕਿੰਨੇ ਮਹਿੰਗੇ ਆਉਂਦੇ ਨੇ?
ਉਹ ਲੈ ਲਈ।
ਤਿੰਨ ਚਾਰ ਹਜ਼ਾਰ ਦੇ ਹੋਣੇ ਆ, ਲੜਾਈ ਤਾਂ ਫੇਰ ਪੈਣੀ ਹੈ।
ਫਿਰ ਇਹੋ ਤੇ ਗੱਲ ਹੈ ਨਾ, ਇਸੇ ਡਰ ਤੋਂ ਡਿਆ ਵਾਂ
ਆਹ, ਚਲੋ ਚੰਗਾ,
ਵੀ ਨਾ ਕਰਵਾਈ। ਤਿਆਰ ਹੈਗੀ ਆ, ਆ ਚੁੰਨੀ ਬਦਲ ਤੇ ਚੱਲ ਚੱਲੀਏ।
ਚਲੋ ਚਲੋ।
ਤੇ ਮੇਰੀ ਸੁਣ ਲੈ ਗੱਲ, ਉੱਥੇ ਟਾਈਮ ਨਾ ਲਾਇਓ ਜ਼ਿਆਦਾ।
ਮੈਂ ਟਾਈਮ ਲਾਉਣਾ? ਮੈਂ ਕਿਹੜੇ ਵਾਲ ਦੇ ਫੜ ਫੜ ਕਰਨੇ ਆ? ਉੱਥੇ ਟਾਈਮ ਪੰਜ ਛੇ ਘੰਟੇ ਲੱਗ ਜਾਣੇ ਜੀ।
ਹਮ,
ਮੈਂ ਤੁਹਾਨੂੰ ਘਰੋਂ ਹੀ ਦੱਸ ਦਿੰਦੀ ਆ।
ਯਾਰ ਉਹ ਤੇ ਉਹੀ ਤੇ ਮੈਂ ਸੋਚਣ ਡਿਆ, ਉਦਾਂ ਮੇਰਾ ਜੀ ਨਹੀਂ ਉਹ ਕਰਨ ਡਿਆ ਜਾਣ ਨੂੰ। ਹਜੇ ਹੁਣੇ ਸ਼ਹਿਰੋਂ ਤੁਰਿਆ ਆਉਣ ਡਿਆ, ਉੱਥੇ ਕੀ ਕਰਾਂਗਾ ਮੈਂ ਇੰਨਾ ਚਿਰ?
ਤੁਸੀਂ ਵੀ ਵਾਲ ਸਿੱਧੇ ਕਰਾ ਲਓ ਆਪਣੇ।
ਲੈ ਸ਼ੁਕਰ ਹੋਇਆ ਮੰਨ ਗਈ। ਮੈਂ ਦੇਖਾ ਲੈ ਪੈ ਗਿਆ ਸਿਆਪਾ।
ਹਾਂ ਹਾਂ ਠੀਕ ਆ, ਕੋਈ ਨਹੀਂ। ਉਹ ਨਹੀਂ ਯਾਰ, ਤੈਨੂੰ ਪਤਾ ਘਰ ਵਿਆਹ ਵਾ, ਫਿਰ ਤੈਨੂੰ ਪਤਾ ਟਾਈਮ ਕਿੱਥੇ ਨਿਕਲਣਾ ਮੇਰਾ। ਕੋਈ ਨਹੀਂ, ਮੈਂ ਵੇਖੂੰਗਾ ਵੈਸੇ ਸ਼ਾਮਾਂ ਨੂੰ ਮਾਰੂੰਗਾ ਚੱਕਰ ਫ੍ਰੀ ਹੋ ਕੇ। ਠੀਕ ਆ ਠੀਕ ਆ, ਕੋਈ ਨਹੀਂ, ਓਕੇ।
ਕਿਹਦਾ ਫੋਨ ਸੀ?
ਉਹ ਮੁੰਡੇ ਦਾ ਹੀ ਕਿਸੇ ਦਾ, ਤੇ ਵੈਸੇ ਹੀ ਅੱਡੇ ਚੋਂ ਹੀ ਕਹਿੰਦਾ ਆਇਆ ਨਹੀਂ, ਕਿੰਨੇ ਚਿਰ ਦਿਨ ਹੋ ਗਏ ਅੱਡੇ 'ਚ ਨਹੀਂ ਆਇਆ।
ਅੱਛਾ। ਹਾਂ।
ਮੈਂ ਕਿਹਾ ਯਾਰ ਘਰ ਵਿਆਹ ਰੱਖਿਆ ਵਾ ਤੇ ਟਾਈਮ ਨਹੀਂ ਲੱਗਣ ਡਿਆ।
ਆਹੋ, ਤੇ ਮੈਂ ਤੁਹਾਨੂੰ ਥੱਲੇ ਲੱਭਣ ਡਈ ਹਾਂ ਤੇ ਤੁਸੀਂ ਕੋਠੇ ਚੜ੍ਹ ਕੇ ਬੈਠੇ ਜੇ।
ਮੈਨੂੰ ਫੋਨ ਆ ਗਿਆ ਤੇ ਮੈਂ ਉੱਤੇ ਆ ਗਿਆ। ਹਾਂ ਦੱਸੋ।
ਦੱਸਣਾ ਕੀ ਆ, ਹੁਣ ਵੇਖ ਲਾ ਮੈਨੂੰ ਕੋਈ ਕੋਈ ਪੁੱਛਦਾ ਵੀ ਨੀਗਾ। ਹੁਣ ਵੇਖ ਲਾ ਅਮਨ ਨੂੰ ਉਹਨਾਂ ਨੇ ਕਿਹਾ ਸੀ ਵੀ ਕਿਤੇ ਸ਼ਹਿਰ ਜਾਣਾ ਵਾ ਵਾਲ ਵੂਲ ਸਹੀ ਕਰਾਉਣ ਉਹਨੇ, ਤੇ ਉਹਨੂੰ ਨਵ ਨੂੰ ਭੇਜਿਆ ਤੇ ਮੈਨੂੰ ਨੀ ਕਿਸੇ ਨੇ ਕਿਹਾ ਵੀ ਜਾਂ ਤੂੰ ਵੀ ਕਿਤੇ ਚੱਲ ਜਾ।
ਹੂੰ ਤੇ ਯਾਰ ਨਹੀਂ ਕਿਹਾ ਤੇ ਚੰਗਾ ਵਾ, ਤੂੰ ਕੀ ਕਰਨਾ ਜਾ ਕੇ ਨਾਲ? ਗਈਆਂ ਵਾ ਆਪੇ ਜੋ ਮਰਜ਼ੀ ਕਰਨ ਨਾ ਕਰਨ, ਤੇ ਤੂੰ ਆਵੇਂ ਫਰੀ ਦੀ ਟੈਨਸ਼ਨ ਲੈਣ ਡਈ।
ਮੈਂ ਚੱਲ ਮੈਂ ਵੀ ਕੋਲ ਲੈ ਲੂ ਆਉਂਦੀ ਨਾਲ ਚੱਲ ਜਾਂਦੀ ਤੇ।
ਉਹ ਤੈਨੂੰ ਮੈਂ ਲੈ ਦੂੰਗਾ ਜੋ ਲੈਣਾ ਵਾ, ਕੋਈ ਗੱਲ ਨਹੀਂ, ਉਹਨਾਂ ਨੂੰ ਕਰ ਲੈਂਦੇ ਹਲੇ ਆਪਣਾ। ਆਹੋ।
ਮੈਂ ਕਹਿਣ ਡਈ ਵੀ ਮੈਂ ਵੀ ਤੇ ਘਰ ਦੀ ਮੈਂਬਰ ਹੀ ਆ, ਮੇਰੇ ਤੇ ਕੋਈ ਸਲਾਹ ਸਲੂਹ ਨਹੀਂ ਲੈਂਦੇ, ਮੇਰੇ ਕੋਲ ਵੀ ਲੈ ਲਿਆ ਕਰਨਾ ਕੋਈ ਸਲਾਹ ਸਲੂਹ, ਮੈਨੂੰ ਦੱਸ ਦਿਆ ਕਰਨ ਕੁਛ।
ਉਹ ਯਾਰ ਤੇਰੀ ਕੀ ਸਲਾਹ ਲੈਣੀ ਤੇਰੀ ਉਹਨਾਂ ਨੇ? ਚੰਗਾ ਸਗੋਂ ਨਹੀਂ ਲੈਣ ਦੀ ਸਲਾਹ ਤੇਰੀ, ਬਸ ਠੀਕ ਆ। ਯਾਰ ਤੂੰ ਆਵੇ ਨਾ ਸੜਨ ਕਰਿਆ ਕਰ ਹੁਣ। ਤੈਨੂੰ ਕੋਈ ਮਾੜੀ ਚੰਗੀ ਕਹੀ ਆ ਕਿਸੇ ਨੇ ਜਿੱਦਣ ਦੀ ਆਈ ਹੈ?
ਮਾੜੀ ਚੰਗੀ ਤੇ ਨਹੀਂ ਕਹੀ, ਪਰ ਫਿਰ ਵੀ ਘਰ 'ਚ ਵਿਆਹ ਦਾ ਦਿਆ ਮਾਹੌਲ ਜਿਹਾ ਵਾ ਤੇ ਕੋਈ ਪੁੱਛ ਹੀ ਲੈਂਦਾ ਬੰਦਾ, ਦੱਸ ਹੀ ਦਿੰਦਾ ਕੁਛ।
ਕੀ ਪੁੱਛਣਾ ਤੈਨੂੰ ਉਹਨਾਂ ਨੇ? ਆਵੇਂ ਜਾਣ ਕੇ ਤੂੰ ਵੀ ਕਰਦੀ ਹੁੰਨੀ ਫਿਰ ਨਿੱਕੀ ਨਿੱਕੀ ਗੱਲ। ਉਹ ਆਪਣੇ ਕੰਮ ਕਰ ਰਹਿਣ ਦੇ, ਨਹੀਂ ਪੁੱਛਦੇ ਨਾ ਪੁੱਛਣ, ਜਿੰਨਾ ਕੁ ਪੁੱਛਣਗੇ ਉਹਨਾਂ ਕੁ ਦੱਸਦੀ ਬਸ ਠੀਕ ਆ।
ਲੈ ਮੈਂ ਸਾਰੇ ਵਿਹੜੇ 'ਚ ਲੱਭ ਆਈ ਆ, ਹੈਂ, ਤੇ ਤੂੰ ਆਣ ਕੇ ਉੱਤੇ ਪੁੱਤ ਬੈਠੀ ਆ।
ਇਹਨਾਂ ਨੂੰ ਲੱਭਦੀ ਲੱਭਦੀ ਵੀ ਮੈਂ ਕੋਠੇ ਤੇ ਆ ਗਈ, ਵੇਖਣ ਦੀ ਥੱਲੇ ਹੈ ਹੀ ਨਹੀਂ ਇਹ ਵੀ।
ਅੱਛਾ ਚੱਲ ਕੋਈ ਨੀ, ਮੇਰੀ ਗੱਲ ਸੁਣ, ਉਹ ਗਈਆਂ ਵਾ ਸ਼ਹਿਰ ਤੇ ਉਹਨਾਂ ਨੂੰ ਤੇ ਪੈਣੀ ਰਾਤ ਉੱਥੇ, ਤੇ ਆਣ ਕੇ ਉਹਨਾਂ ਤੇ ਕੁਛ ਕਰਨਾ ਨੀਗਾ, ਤੇ ਰੋਟੀ ਪਾਣੀ ਸਾਰਾ ਹੀ ਬਣਨ ਵਾਲਾ ਵਾ, ਨਾਲੇ ਸੌ ਨਿੱਕੇ ਨਿੱਕੇ ਕੰਮ ਕਰਨ ਵਾਲੇ। ਚੱਲ ਆ ਮੇਰੀ ਧੀ, ਆਪਾਂ ਕਰ ਲਈਏ ਰਲ ਮਿਲ ਕੇ ਦੋਵੇਂ ਜਣੀਆਂ। ਹੈਂ
ਚੱਲ ਕੋਈ ਨੀ, ਆਉਂਦੀ ਮੰਮੀ, ਮੈਂ ਕਰਵਾ ਲੈਣੀ ਸਾਰਾ।
ਆਹੋ ਤੇ ਆ ਜਾ ਫਿਰ ਛੇਤੀ। ਹੈਂ।
ਹਾਂਜੀ, ਆਉਂਦੀ ਆ। ਵੇਖ ਲਓ ਫਿਰ ਸਨੀ, ਹੁਣ ਮੈਨੂੰ ਫਿਰ ਸਾਰੇ ਕੰਮ ਵੱਲੋਂ ਹੀ ਕਹਿੰਦੇ ਆ।
ਓ ਯਾਰ ਕੰਮ ਤੈਨੂੰ ਘਰ ਦਾ ਹੀ ਕਿਹਾ ਵਾ, ਪਹਿਲੇ ਨਹੀਂ ਤੂੰ ਘਰ ਦਾ ਕੰਮ ਕਰਦੀ ਹੁੰਦੀ? ਹਾਂ ਤੈਨੂੰ ਕਿਹਾ ਕੋ ਮੰਮੀ ਨੇ ਜਿੱਦਣ ਦੀ ਆਇਆ ਮਾੜਾ ਚੰਗਾ ਤੈਨੂੰ ਬੋਲਿਆ? ਕੰਮ ਤੇ ਤੂੰ ਪਹਿਲੇ ਵੀ ਕਰਦੀ ਹੁੰਦੀ ਆ, ਤੇ ਜੇ ਹੁਣ ਕਰ ਲੇਂਗੀ ਤੇ ਹੁਣ ਕੀ ਆ? ਹਾਂ ਆਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਾ ਉਹ ਕਰਿਆ ਕਰ ਯਾਰ। ਕੋਈ ਗੱਲ ਨਹੀਂ, ਜਾ ਤੂੰ ਕੰਮ ਕਰ ਤੇ ਬਾਕੀ ਇੰਨੀ ਟੈਨਸ਼ਨ ਨਾ ਲਿਆ ਕਰ। ਮੈਨੂੰ ਨਹੀਂ ਪੁੱਛਿਆ, ਮੇਰੀ ਸਲਾਹ ਨਹੀਂ ਲਈ, ਚੰਗਾ ਸਗੋਂ ਨਹੀਂ ਲਈ, ਜਿੰਨਾ ਨਹੀਂ ਲੈਂਦੇ ਉਨਾ ਵਧੀਆ ਵਾ। ਆਪਣਾ ਜਿ- ਆਪਣੀ ਮਨ ਮਰਜ਼ੀ ਉਹਨਾਂ ਨੂੰ ਕਰ ਲੈਂਦੇ ਜਿੱਦਾਂ ਕਰਦੇ ਆ, ਤੂੰ ਆਵੇਂ ਫਰੀ ਦਾ ਕ- ਕਰੀ ਜਾਨੀ ਆ।
ਚੰਗਾ।
ਆਹੋ ਜਾ ਕੰਮ ਕਰ ਜਾ ਕੇ। ਆਵੇਂ ਸਲਾਹ ਨਹੀਂ ਲਈ ਇਹਦੀ, ਇਹ ਵੀ ਸਦੈਣ ਵਾ, ਇਹਦਾ ਦਿਮਾਗ ਪਤਾ ਨਹੀਂ ਕਿੱਧਰ ਨੂੰ ਘੁੰਮਦਾ ਰਹਿੰਦਾ ਵਾ। ਇਹ ਸਲਾਹ ਨਹੀਂ ਲਈ ਉਹਨਾਂ ਨੇ, ਚੰਗਾ ਸਗੋਂ ਨਹੀਂ ਲਈ, ਤੂੰ ਆਪਣਾ ਸਗੋਂ ਮਸਤ ਰਹਿ, ਕੰਮ ਕਰ। ਐਵੇਂ ਜਾਣ ਕੇ ਨਿੱਕੀ ਨਿੱਕੀ ਗੱਲ ਤੋਂ।
ਮਨਦੀਪ, ਤੂੰ ਵੀ ਨਿਕਲਿਆ, ਕੀ ਕਰਨ ਡੈ ਪਈ ਹੁਣ?
ਆ ਗਈ ਆ ਯਾਰ।
ਆ ਜਾ, ਆ ਜਾ ਗਾ, ਟਾਈਮ ਦੱਸੀ ਹੁੰਦਾ।
ਚਲੋ ਠੀਕ ਆ ਮੰਮੀ, ਅਸੀਂ ਫਿਰ ਚੱਲਦੇ ਆਂ। ਉਹ ਸ਼ੋਲ ਸ਼ੂਲ ਲੈ ਲੈਣਾ ਸੀ, ਠੰਡ ਪਤਾ ਕਿ
ਗੱਡੀ 'ਚ ਹੀ ਆ, ਵੇਖੋ ਮੇਰਾ ਸ਼ਾਲ ਵਿੱਚ ਹੈਗਾ ਵਾ।
ਉਹ ਗੱਡੀ 'ਚ ਤਾਂ ਠੀਕ ਆ ਤੇ ਉੱਥੇ
ਉੱਥੇ ਵੀ ਕੋਈ ਨਹੀਂ, ਅੰਦਰ ਹੀ ਹੋਣਾ ਉਹਨਾਂ ਨੇ, ਬਾਹਰ ਥੋੜੀ ਬਿਠਾ ਦੇਣਾ ਸਾਨੂੰ।
ਵੇਖ ਲੈ ਨਾ, ਠੰਡ ਲਵਾ ਕੇ ਬਹਿ ਜੇ।
ਕਿਤੇ ਨਹੀਂ ਕੁਛ ਹੁੰਦਾ।
ਉਹਨੇ ਤਾਂ ਵਾਲ ਕਰਾਉਣੇ ਹੀ ਕਰਾਉਣੇ ਨੇ।
ਉਹਦੀ ਫਿਕਰ ਕਰੋ, ਉਹਨੂੰ ਠੰਡ ਲੱਗਣੀ, ਸਾਨੂੰ ਨਹੀਂ ਲੱਗਦੀ।
ਮੈਨੂੰ ਨਹੀਂ ਲੱਗਦੀ ਭਾਬੀ, ਕੋਈ ਗੱਲ ਨਹੀਂ।
ਉਹਨੇ ਵੇਖਾਂ ਉਹਨੇ ਦੋ ਚਾਰ ਕੋਟੀਆਂ ਵੱਧ ਹੀ ਪਾਈਆਂ ਹੋਣੀਆਂ ਨੇ।
ਠੀਕ, ਚਲੋ।
ਚੱਲੀਏ ਹੁਣ।